ਦਲਜੀਤ ਸਿੰਘ ਜੀ, ਆਸਟ੍ਰੇਲੀਆ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਉੱਤੇ ਉੱਥੇ ਦੇ ਆਸਟ੍ਰੇਲੀਆ ਦੇ ਮੀਡੀਆ ਵੱਲੋਂ ਕਾਫੀ ਚਰਚਾ ਵੀ ਹੋ ਰਹੀ ਹੈ, ਉਸ ਦੀ ਇੱਕ ਵੀਡੀਓ ਵਾਇਰਲ ਹੋਈ ਹੈ। ਕੀ ਇਹ ਸਾਰਾ ਮਸਲਾ, ਸਾਡੇ ਦਰਸ਼ਕਾਂ ਨੂੰ ਖੁੱਲ੍ਹ ਕੇ ਦੱਸੋ ਕਿ ਕਿਉਂ ਉਸ ਸਿੱਖ ਨੌਜਵਾਨ ਦੀ ਜੋ ਡਿਲੀਵਰੀ ਬਾਏ ਹੈ ਪੂਰੇ ਆਸਟ੍ਰੇਲੀਆ ਚਰਚਾ ਹੋ ਰਹੀ ਹੈ, ਜਿਵੇਂ ਇੱਕ ਲੇਡੀਜ਼ ਉਸ ਦੀ ਕਾਫੀ ਤਾਰੀਫਾਂ ਵੀ ਕਰਦੀ ਪਈ ਹੈ। ਇਹ ਸਾਰੀ ਘਟਨਾ ਦੇ ਪਿੱਛੇ ਦੀ ਜਾਣਕਾਰੀ ਦਰਸ਼ਕਾਂ ਦੇ ਜ਼ਰੂਰ ਰੱਖੋ ਜੀ। ਜੀ।
ਹਾਂਜੀ, ਆਸਟ੍ਰੇਲੀਆ ਤੋਂ ਇਹ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ ਤੇ ਦੁਨੀਆ ਇਸ ਵੀਡੀਓ ਨੂੰ ਦੇਖ ਰਹੀ ਹੈ ਤੇ ਬੜੀ ਖੁਸ਼ ਹੋ ਰਹੀ ਹੈ। ਵਧੀਆ ਕਮੈਂਟਸ ਜਿਹੜੇ ਨੇ ਉਹ ਕੀਤੇ ਜਾ ਰਹੇ ਆ। ਆਪਾਂ ਅਕਸਰ ਗੱਲਾਂ ਕਰਦੇ ਹੁੰਨੇ ਆ, ਅਸੀਂ ਪਿਛਲੀਆਂ ਵੀਡੀਓਜ਼ 'ਚ ਵੀ ਗੱਲ ਕੀਤੀ ਹੈ ਕਿ ਅਮਰੀਕਾ ਦੇ ਵਿੱਚ ਇੱਕ ਸਿੱਖ ਬਜ਼ੁਰਗ ਦੇ ਉੱਤੇ ਹਮਲਾ ਹੋਇਆ, ਵੁਲਵਰਹੈਂਪਟਨ ਦੇ ਵਿੱਚ, ਜਿਹੜਾ ਇੰਗਲੈਂਡ ਦਾ ਇੱਕ ਸ਼ਹਿਰ ਹੈ ਵੁਲਵਰਹੈਂਪਟਨ, ਉੱਥੇ ਸਿੱਖ ਬਜ਼ੁਰਗਾਂ ਦੇ ਉੱਤੇ ਹਮਲਾ ਹੋਇਆ। ਤੇ ਮਤਲਬ ਕਹਿਣ ਦਾ ਵੀ ਇੱਕ ਉਹ ਟਰੱਕ ਡਰਾਈਵਰ ਮੁੰਡਾ ਜਿਹਨੇ ਪਟਕਾ ਸਿਰ ਤੇ ਬੰਨਿਆ ਹੋਇਆ ਤੇ ਉਹਦੀ ਵਜ੍ਹਾ ਦੇ ਨਾਲ ਤਿੰਨ ਲੋਕਾਂ ਦੀ ਮੌਤ ਹੋ ਗਈ, ਜਿਹਨੇ ਹਾਈਵੇ ਦੇ ਉੱਤੇ ਯੂ ਟਰਨ ਮਾਰ ਲਿਆ ਆਪਣੇ ਟਰੱਕ ਦੇ ਨਾਲ। ਸੋ ਇਹ ਇਸ ਤੋਂ ਬਾਅਦ ਉਹ ਨਿੰਦਿਆ ਸ਼ੁਰੂ ਹੋ ਜਾਂਦੀ ਹੈ ਕਿ ਭਾਈ ਇਹ ਦੇਖੋ, ਇਹ ਸਰਦਾਰ, ਇਹ ਪੱਗਾਂ ਵਾਲੇ ਜਿਹੜੇ ਨੇ, ਇਹਨਾਂ ਨੂੰ ਪਤਾ ਨਹੀਂ ਚਲਾਉਣ ਦਾ, ਜਾਂ ਇਹ ਕੱਲ ਇਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ। ਸੋ ਹੁਣ ਆਸਟ੍ਰੇਲੀਆ ਤੋਂ ਜਿਹੜੀ ਵੀਡੀਓ ਸਾਹਮਣੇ ਆਈ ਹੈ ਉਹ ਕੀ ਹੈ ਕਿ ਇੱਕ ਡਿਲੀਵਰੀ ਬੁਆਏ ਹੈਗਾ, ਮਤਲਬ ਕਿ ਇੱਕ ਡਿਲੀਵਰੀ ਕਰਨ ਵਾਲਾ ਨੌਜਵਾਨ ਕਿਸੇ ਘਰ ਦੇ ਵਿੱਚ ਜਾਂਦਾ ਹੈ ਉਹਦਾ ਪਾਰਸਲ ਦੇਣ ਵਾਸਤੇ। ਸੋ ਉਹ ਘਰ ਨਹੀਂ ਹੁੰਦੇ ਤੇ ਉਹ ਕੀ ਕਰਦਾ ਵੀ ਮੀਂਹ ਪੈਣ ਵਾਲਾ ਮੌਸਮ ਬਣ ਗਿਆ ਜਾਂ ਮੀਂਹ ਸ਼ੁਰੂ ਹੋ ਗਿਆ, ਉਹਦੇ ਕਰਦਿਆਂ ਕਰਦਿਆਂ, ਉਹਦੇ ਉਹ ਪਾਰਸਲ ਰੱਖਦਿਆਂ ਰੱਖਦਿਆਂ, ਤੇ ਹੁੰਦਾ ਕੀ ਹੈ ਵੀ ਉਹ ਜਿਹੜੀਆਂ ਚਾਦਰਾਂ ਨੇ ਉਸ ਘਰ ਦੀਆਂ ਉਹ ਸੁੱਕਣੇ ਪਾਈਆਂ ਹੋਈਆਂ ਸੀ, ਮਤਲਬ ਕਿ ਉਹ ਘਰ ਵਾਲਿਆਂ ਨੇ ਬਾਹਰ ਆਪਣੇ ਜਿਹੜੇ ਵਿਹੜੇ ਦੇ ਵਿੱਚ ਚਾਦਰਾਂ ਸੁੱਕਣੇ ਪਾਈਆਂ ਹੋਈਆਂ। ਸੋ ਜੇ ਉਹ ਮੁੰਡੇ ਨੇ, ਗੁਰਸਿੱਖ ਨੌਜਵਾਨ ਜਿਹੜਾ ਹੈਗਾ, ਉਹਨੇ ਵੇਖਿਆ ਕਿ ਇੱਕ ਤਾਂ ਮੀਂਹ ਪੈਣ ਲੱਗਾ, ਉਹਨੇ ਪਾਰਸਲ ਕਵਰ ਕਰਕੇ ਰੱਖਿਆ ਪਹਿਲਾਂ ਤੇ ਭਈ ਇਹ ਗਿੱਲਾ ਨਾ ਹੋ ਜੇ। ਉਸ ਤੋਂ ਬਾਅਦ ਉਹ ਕੀ ਕਰਦਾ, ਤਾਰ ਦੇ ਉੱਤੋਂ ਚਾਦਰਾਂ ਲਾਹੁਣ ਲੱਗ ਪੈਂਦਾ ਕਿ ਇਹ ਮੀਂਹ ਪੈਣ ਲੱਗ ਪਿਆ ਤੇ ਇਹਨਾਂ ਦੀਆਂ ਚਾਦਰਾਂ ਗਿੱਲੀਆਂ ਹੋ ਜਾਣਗੀਆਂ। ਸੋ ਉਹ ਸਾਰੀਆਂ ਚਾਦਰਾਂ ਲਾਹ ਕੇ ਤੇ ਇੱਕ ਸੇਫ ਜਗ੍ਹਾ ਦੇ ਉੱਤੇ ਜਿੱਥੇ ਗਿੱਲੀਆਂ ਨਾ ਹੋਣ ਉੱਥੇ ਰੱਖ ਦਿੰਦਾ ਤੇ ਉਸ ਤੋਂ ਬਾਅਦ ਉਹ ਚਲਿਆ ਜਾਂਦਾ। ਜਿਹੜੇ ਘਰ ਦੇ ਮਾਲਕ ਨੇ, ਉਹ ਲੇਡੀ ਜਿਹੜੀ ਉਹ ਜਦੋਂ ਘਰ ਆਉਂਦੀ ਹੈ, ਸੀਸੀਟੀਵੀ ਦੇਖਦੀ ਹੈ, ਉਹਨੇ ਸਾਰੀ ਘਟਨਾ ਦੇਖੀ ਤੇ ਉਹ ਇੰਨੀ ਜ਼ਿਆਦਾ ਖੁਸ਼ ਹੋਈ ਕਿ ਉਹਨੇ ਉਹ ਵੀਡੀਓ ਜਿਹੜੀ ਆ ਉਹ ਵਾਇਰਲ ਕਰ ਦਿੱਤੀ ਹੈ ਵੀ ਦੇਖੋ ਅੱਜ ਵੀ ਹਿਊਮੈਨਿਟੀ ਜਿਹੜੀ ਹੈ ਉਹ ਕਿੱਡੇ ਵੱਡੇ ਪੱਧਰ ਦੇ ਉੱਤੇ ਹੈਗੀ ਹੈ, ਕਿ ਉਹਦਾ ਕੋਈ ਕੰਮ ਨਹੀਂ ਸੀ, ਇਹ ਕੋਈ ਵੱਡੀ ਗੱਲ ਨਹੀਂ ਹੈ ਵੀ ਚਾਦਰਾਂ ਅੱਗੇ ਰੱਖ ਗਿਆ। ਹੁਣ ਉਹ ਡਿਲੀਵਰੀ ਬੁਆਏ ਉਹਦਾ ਆਪਣਾ ਕੰਮ ਹੈ। ਮੈਨੂੰ ਪਤਾ ਕਿ ਜਿਹੜੇ ਲੋਕ ਡਿਲੀਵਰੀ ਕਰਦੇ ਨੇ ਉਹ ਲੇਟ ਵੀ ਹੁੰਦੇ ਹੁੰਦੇ ਨੇ, ਉਹਨਾਂ ਦਾ ਇੱਕ ਟਾਰਗੇਟ ਹੁੰਦਾ ਵੀ ਇੰਨੇ ਮਿੰਟਾਂ ਦੇ ਵਿੱਚ ਉੱਥੇ ਪਹੁੰਚਣਾ, ਇੰਨੇ ਮਿੰਟਾਂ 'ਚ ਉੱਥੇ ਪਹੁੰਚਣਾ। ਸੋ ਉਹਨੇ ਆਪਣਾ ਕੰਮ ਛੱਡ ਕੇ ਹਿਊਮੈਨਿਟੀ ਜਿਹੜੀ ਦਿਖਾਈ ਹੈ ਕਿ ਮੈਂ ਇਹਨਾਂ ਦੀਆਂ ਚਾਦਰਾਂ ਯਾਰ ਗਿੱਲੀਆਂ ਹੋ ਜਾਣਗੀਆਂ। ਸੋ ਉਹਨੇ ਕੀ ਕੀਤਾ, ਚੁੱਕ ਕੇ ਅੰਦਰ ਰੱਖੀਆਂ। ਉਹ ਲੇਡੀ ਨੂੰ ਇੰਨਾ ਪਸੰਦ ਉਹ ਚੀਜ਼ ਆਈ ਕਿ ਉਹਨੇ ਉਹ ਵੀਡੀਓ ਵਾਇਰਲ ਕਰ ਦਿੱਤੀ। ਵੀਡੀਓ ਵਾਇਰਲ ਹੁੰਦੀ ਹੈ ਤੇ ਆਸਟ੍ਰੇਲੀਆ ਦੇ ਜਿਹੜੇ ਨੈਸ਼ਨਲ ਟੀਵੀ ਨੇ ਉਹ ਉਸ ਲੇਡੀ ਕੋਲ ਪਹੁੰਚ ਕਰਦੇ ਨੇ, ਇੰਟਰਵਿਊ ਲਈ ਜਾਂਦੀ ਹੈ, ਉਹ ਮੁੰਡੇ ਨੂੰ ਵੀ ਉੱਥੇ ਬੁਲਾਇਆ ਜਾਂਦਾ, ਸੋ ਉਹਦਾ thanks ਕੀਤਾ ਜਾਂਦਾ। ਫਿਰ ਇਹ ਮਤਲਬ ਐਡੀ ਚਰਚਾ ਇਸ ਵੇਲੇ ਬਣੀ ਹੋਈ ਹੈ ਕਿ ਉਹ ਸਾਰੇ ਹੀ ਬੜੇ ਖੁਸ਼ ਹੋ ਰਹੇ ਨੇ ਉਸ ਨੌਜਵਾਨ ਦੇ ਉੱਤੇ। ਸੋ ਮੇਰੇ ਮਤਲਬ ਕਹਿਣ ਦਾ ਇਹ ਹੈ, ਸਾਡਾ ਇਸ ਵਿਸ਼ੇ ਤੇ ਗੱਲ ਕਰਨ ਦਾ ਮਤਲਬ ਇਹ ਹੈ ਕਿ ਦੇਖੋ ਐਦਾਂ ਦੇ ਵੀ ਲੋਕ ਹੈ ਨੇ, ਇਹ ਨਹੀਂ ਕਿ ਜਦੋਂ ਇੱਕ ਕੋਈ ਬੰਦਾ ਮਾੜਾ ਕੰਮ ਕਰ ਦਵੇ ਤੇ ਸਾਰਿਆਂ ਨੂੰ ਭੰਡਣਾ ਸ਼ੁਰੂ ਕਰ ਦਿਓ। ਸੋ ਸਿੱਖ ਤਾਂ ਜਾਣੇ ਹੀ ਦੂਜਿਆਂ ਦੀ ਹੈਲਪ ਵਾਸਤੇ ਜਾਂਦੇ ਆ, ਤੇ ਜੇ ਛੋਟੀਆਂ-ਛੋਟੀਆਂ ਗੱਲਾਂ ਆਪਾਂ ਵੇਖੀਏ ਵੀ ਉਹ ਨੌਜਵਾਨ ਦਾ ਕੀ ਉਹਦਾ ਅੰਦਰੋਂ ਮਾਈਂਡ ਸੈਟ ਹੋਏਗਾ।
ਉਹ ਮਤਲਬ ਮੰਨ ਲਓ ਵੀ ਜੇ ਕਿਸੇ ਤੇ ਕੋਈ ਮੁਸੀਬਤ ਆ ਜਾਂਦੀ ਹੈ ਫਿਊਚਰ 'ਚ, ਉਹਦੇ ਸਾਹਮਣੇ ਕੋਈ ਗੱਲਬਾਤ ਹੁੰਦੀ ਹੈ, ਤਾਂ ਉਹ ਕੀ ਪਿੱਛੇ ਹਟੇਗਾ? ਮਤਲਬ ਇਸ ਤਰ੍ਹਾਂ ਦਾ ਇੱਕ ਸਿੱਖ ਮਾਈਂਡਸੈਟ ਜਿਹੜਾ ਹੈਗਾ ਉਹ ਦੁਨੀਆ ਦੇ ਵਿੱਚ ਚੱਲ ਰਿਹਾ, ਜਿਹਨੂੰ ਲੋਕ ਪਸੰਦ ਕਰਦੇ ਨੇ, ਤੇ ਇਸ ਨੌਜਵਾਨ ਦੀ ਚਰਚਾ ਵੀ ਜਿਹੜੀ ਆ ਦੁਨੀਆ ਭਰ ਦੇ ਵਿੱਚ ਹੋ ਰਹੀ ਹੈ ਜੀ।
ਜੀ ਦਲਜੀਤ ਸਿੰਘ ਜੀ, ਇੱਕ ਛੋਟੀ ਜਿਹੀ ਕਹਿ ਲਓ ਕਿ ਗਲਤੀ ਜੋ ਅਮਰੀਕਾ ਵਿੱਚ ਇੱਕ ਡਰਾਈਵਰ ਤੋਂ ਹੋਈ ਸੀਗੀ, ਜਿਸ ਤਰੀਕੇ ਨਾਲ ਉਸਨੇ ਕਿੰਨਾ ਬਦਨਾਮ ਕੀਤਾ, ਉਸਨੇ ਕਹਿ ਲਓ ਕਿ ਕਿੰਨਾ ਟਾਰਗੇਟ ਕੀਤਾ, ਇੱਕ ਪੂਰੀ ਇਮੇਜ ਖਰਾਬ ਕੀਤੀ, ਕਿੰਨੇ ਬਾਕੀ ਲੋਕਾਂ ਦੇ ਉੱਤੇ ਵੀ ਸਵਾਲ ਖੜੇ ਕੀਤੇ। ਉਸੇ ਤਰੀਕੇ ਨਾਲ ਆਸਟ੍ਰੇਲੀਆ ਵਿੱਚ ਇੱਕ ਹੋਰ ਕਹਿ ਲਓ ਕਿ ਨੌਜਵਾਨ ਦੀ ਇਸ ਵੀਡੀਓ ਦੇ ਨਾਲ ਜੋ ਵਾਇਰਲ ਹੋਈ ਹੈ, ਉਸਨੇ ਕਹਿ ਲਓ ਕਿ ਇੱਕ ਬਹੁਤ ਅੱਛਾ ਕਹਿ ਲਓ ਕਿ ਚੰਗਾ ਕਹਿ ਲਓ ਕਿ ਇੰਪ੍ਰੈਸ਼ਨ ਛੱਡਿਆ। ਤੇ ਕਹਿ ਲਓ ਕਿ ਇਹ ਛੋਟੀ ਛੋਟੀ ਚੀਜ਼ਾਂ ਨੇ ਆਪਣੇ ਵੱਡੇ ਰੋਲ ਅਦਾ ਕਰਦੀਆਂ। ਜਿਵੇਂ ਤੁਸੀਂ ਦੱਸਿਆ ਕਿ ਇੱਕ ਪਾਸੇ ਆਸਟ੍ਰੇਲੀਆ ਦੇ ਵਿੱਚ ਇੰਨਾ ਜ਼ਿਆਦਾ ਪ੍ਰੋਟੈਸਟ ਹੋ ਰਿਹਾ ਹੈ, ਜੋ ਉੱਥੇ ਇਮੀਗ੍ਰੈਂਟਸ ਨੇ, ਜਿਵੇਂ ਤੁਸੀਂ ਕਿਹਾ ਕਿ ਉੱਥੇ ਉਹਨਾਂ ਨੂੰ ਜੋ ਕਲਰ ਦੇ ਉੱਤੇ ਜੋ ਇੰਨਾ ਭੇਦਭਾਵ ਕਰਦੇ ਨੇ, ਸਕਿਨ ਕਲਰ ਦੇ ਉੱਤੇ ਉਹ ਕਰਦੇ ਨੇ, ਤੇ ਉੱਥੇ ਇੱਕ ਵੀਡੀਓ ਦੇ ਵਾਇਰਲ ਹੋਣ ਦੇ ਨਾਲ ਉਹ ਲੋਕ ਇੰਨਾ ਖੁਸ਼ ਵੀ ਹੋਏ ਨੇ। ਤੇ ਇਹ ਬੜੇ ਕਹਿ ਲਓ ਕਿ ਚੰਗੇ ਸਿੰਪਟਮ ਨੇ। ਤੁਹਾਡਾ ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਸਭ ਦਾ ਬਹੁਤ ਧੰਨਵਾਦ ਜੀ।